गिदा गिदा की लाया पापिया गिदा पहुंचे राह यखबाट के बेग बात ये पर यहाँ पे आप मेरा नहीं तेरी सरकीने कर लेगा जा मेरा तेरी तेरी ने कर लेगा जा मेरा तेरी सरकी ने तेरी कर लेगा जा कली कुके तिक्की वाले चिका तेरा मार आएगी दिमार मलाजा पार आएगी दिमार मलाजा पार आएगी दिमार मलाजा पार आएगी � ਹਾਂਜੀ ਆ ਆ ਲੰਮੀ ਜੀ ਖਤੋ ਤੇਰੀ ਐ ਮੇਰੀ ਅਜ ਮੇਰੀ ਆ ਖੇਪ ਤੇਰੀ ਨੂੰ ਮਾਰ ਕੇ ਛੋਟਾ ਛੋਟਾ ਮਾਰ ਕੇ

ਸੀਮ ਕੁੜੀ ਨੇ ਸੁਤਨ ਸਵਾਈ ਨਸੀਬ ਕੁੜੀ ਨੇ ਸੁਤਨ ਗੋਡਿਆ ਕੋਲ ਤੰਗ ਨਹੀਂ ਬੜਈਆ ਕਰਦੀ ਸਾਰੇ ਤੇਰੇ ਨੰਗ ਨਹੀਂ ਬੜਈਆ ਕਰਦੀ ਸਾਰੇ ਤੇਰੇ ਨੰਗ ਨਹੀਂ ਬੜਈਆ ਕਰਦੀ ਨੱਟਾ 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 ਬੋਗਸਾ ਨੱਟਾ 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 ਸ਼ਲਵ ਅਗੁਸਾ ਕਰ ਜਿਓ ਮੇਰੇ ਤੋਂ ਬੋਲੀ ਨਹੀਂ ਪਾਈ ਹੈਗੀ ਸਾਰਿਆਂ ਨੂੰ ਫੜ ਪਹਿਲਾਂ ਨੱਟਾ ਇਹਨੂੰ ਭਲਾ ਦੇ ਤਾਂ ਮੈਂ ਇਸੇ ਭਣ ਕਹਿੰਦੀ ਨਾ ਮੈਂ ਤਾਂ ਵਿਆਹ ਜਾਣਾ ਅੱਛਾ ਉਹ ਇੱਕ ਭਰਾ ਵੀ ਤੇ ਹੋਰ ਭਾਜੀ ਨੂੰ ਕਹਿੰਦੀ ਮੈਨੂੰ ਤਾਂ ਫੈਸ਼ੀਅਲ ਖੁਸ਼ ਕਰਾ ਦੇ ਸੱਚੀ ਸੱਚੀ ਨਾਲ ਹੀ ਮੈਂ ਤਾਂ ਕਹਿੰਦੀ ਸਾਰੇ ਵਿਆਹ ਚ ਕੱਲੀ ਦਿਖਾਂ ਅੱਛਾ ਹੋਵੇ ਨਾ ਦਿਖਦਾ ਮਾਈ ਬਥੇਰਾ ਵਾ ਕਿੱਥੀ ਨਹੀਂ ਕਿੱਟੇ ਨਾਲ ਰਹਿੰਦੇ ਤੂੰ ਕਿਹਾ ਨਾ ਫੈਸ਼ੀਅਲ ਮਹਿੰਗੇ ਵਾਲੇ ਆ ਸਹੀ ਗੱਲ ਆ ਉਹ ਨਾ ਪਾਈ ਖੇਤ ਨੂੰ ਚੱਕਿਆ ਸੀ ਅੱਛਾ ਉਹਨੇ ਨਾ ਕੋਲਾ ਲੇਤਾ ਖੇਤੋਂ ਦੇਖਿਆ ਵਿਆਹ ਕਿ ਕਰੀ ਬੈਠੀ ਆ अद्धे तक कहाँ खा गया कहना कि कहना हाँ कि करी बैठी है तो कहना कहाँ भी मेरे जो की छड़ी के ना कहाँ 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 मेरे जो की छड़ी

मां श भेण टके टका